ਪੰਜਾਬ ਦੇ ਵਧੀਕ ਮੁੱਖ ਸਕੱਤਰ ਕਮ ਵਿੱਤ ਕਮਿਸ਼ਨਰ ਮਾਨ ਐਫ.ਸੀ.ਆਰ. ਦਾ ਪੂਰਬੀ ਤਹਿਸੀਲ ਕੰਪਲੈਕਸ ਦਾ ਕੀਤਾ ਦੌਰਾ ਅਤੇ ਸੀਸੀਟੀਵੀ ਕੈਮਰਿਆਂ ਦੇ ਕੰਮਕਾਜ ਤੋਂ ਇਲਾਵਾ ਚੱਲ ਰਹੀਆਂ ਰਜਿਸਟਰੀਆਂ ਦੀ ਪ੍ਰਕਿਰਿਆ ਦੀ ਕੀਤੀ ਜਾਂਚ।
ਅੱਜ ਮੈਂ ਸਬ ਰਜਿਸਟਰਾਰ ਆਫਿਸ ਲੁਧਿਆਣਾ ਈਸਟ ਦਾ ਡੀਸੀ ਸਾਹਿਬ ਦੇ ਨਾਲ, ਜਤਿੰਦਰ, ਦੌਰਾ ਕੀਤਾ ਹੈ। ਅ, ਜਿਵੇਂ ਤੁਸੀਂ ਜਾਣਦੇ ਹੋ, ਮਾਣਯੋਗ ਮੁੱਖ ਮੰਤਰੀ ਜੀ ਦੀ ਤੇ ਮਾਣਯੋਗ ਮਾਲ ਮੰਤਰੀ ਜੀ ਦੀਆਂ ਹਦਾਇਤਾਂ ਨੇ ਕਿ ਤਹਿਸੀਲਾਂ ਦੇ ਵਿੱਚ, ਸਬ ਰਜਿਸਟਰਾਰ ਦਫ਼ਤਰਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਬਿਲਕੁਲ ਸਾਫ਼ ਸੁਥਰੇ, ਪਾਰਦਰਸ਼ੀ ਢੰਗ ਨਾਲ, ਕਰਪਸ਼ਨ ਫ੍ਰੀ ਢੰਗ ਨਾਲ ਹੋਣਾ ਚਾਹੀਦਾ ਹੈ। ਉਸ ਲੜੀ ਵਿੱਚ ਅਸੀਂ ਸਾਰੇ ਸਬ ਰਜਿਸਟਰਾਰ ਆਫਿਸਿਸ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਹਨ। ਤਹਿਸੀਲਦਾਰਾਂ ਨੂੰ ਹਦਾਇਤਾਂ ਕੀਤੀਆਂ ਹਨ ਕਿ ਉਹ ਸਵੇਰੇ ਨੌਂ ਵਜੇ ਆਪਣੇ ਦਫ਼ਤਰਾਂ ਦੇ ਵਿੱਚ ਹਾਜ਼ਰ ਹੋਣ। ਕਈ ਇਸ ਤਰ੍ਹਾਂ ਦੇ ਕਦਮ ਚੱਕੇ ਹਨ। ਅੱਜ ਮੇਰਾ ਇੱਥੇ ਆਉਣ ਦਾ ਪਰਪਸ ਇਹ ਸੀ ਕਿ ਦੇਖਾਂ ਕਿ ਤਹਿਸੀਲ ਦੇ ਵਿੱਚ ਕਿਵੇਂ ਕੰਮ ਚੱਲ ਰਿਹਾ ਹੈ। ਇਸ ਦੇ ਨਾਲ ਹੀ ਜਿਹੜੇ ਲੋਕ ਰਜਿਸਟਰੀਆਂ ਕਰਾਉਣ ਆਏ ਸਨ, ਉਹਨਾਂ ਦੇ ਨਾਲ ਇੰਟਰੈਕਟ ਕਰਕੇ ਪਤਾ ਕਰੀਏ ਕਿ ਕਿਸੇ ਨੇ ਉਹਨਾਂ ਤੋਂ ਵੱਧ ਪੈਸੇ ਤਾਂ ਨਹੀਂ ਚਾਰਜ ਕੀਤੇ, ਤਾਂ ਕਿ ਜੇ ਕਿਸੇ ਨੇ ਉਹਨਾਂ ਤੋਂ ਕੋਈ ਵੱਧ ਪੈਸੇ ਚਾਰਜ ਕੀਤੇ ਨੇ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਇੱਥੇ ਵਕੀਲ ਸਾਹਿਬਾਨ ਨੇ ਕਈ ਬੜੇ ਉਸਾਰੂ ਸੁਝਾਅ ਦਿੱਤੇ ਨੇ ਮੈਨੂੰ ਤੇ ਡੀਸੀ ਸਾਹਿਬ ਨੂੰ। ਪਬਲਿਕ ਤੋਂ ਵੀ ਕੁਝ ਗੱਲਾਂ ਨਵੀਆਂ ਪਤਾ ਚੱਲੀਆਂ ਨੇ, ਤਾਂ ਅਸੀਂ ਉਹਨਾਂ ਦੇ ਮੁਤਾਬਿਕ ਜਿਹੜੀ ਇਹ ਤਹਿਸੀਲਾਂ ਦੇ ਵਿੱਚ ਸੁਧਾਰ ਦੀ ਮੁਹਿੰਮ ਹੈ, ਉਸ ਨੂੰ ਹੋਰ ਜ਼ਿਆਦਾ ਸੁਚੱਜੇ ਢੰਗ ਨਾਲ ਚਲਾਵਾਂਗੇ।
Thank you, thank you.